ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਦਸੰਬਰ ਦੇ ਜਿਹੜੇ ਵੀ ਦਿਨ ਰਹਿ ਗਏ ਨੇ, 17 ਤੋਂ ਲੈ ਕੇ 31 ਦਸੰਬਰ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ। ਦੋ ਸਿਸਟਮ ਆਉਂਦੇ ਦਿਖਾਈ ਦੇ ਰਹੇ ਨੇ, ਇੱਕ 20 21 ਦੇ ਆਸ-ਪਾਸ 20 ਤੋਂ ਲੈ ਕੇ 22 ਦਸੰਬਰ ਦੇ ਦਰਮਿਆਨ ਲੱਗ ਸਕਦਾ, ਤੇ ਉਸ ਤੋਂ ਬਾਅਦ ਇੱਕ ਜਿਹੜਾ 25 26 ਤੋਂ ਲੈ ਕੇ 29 30 ਜਾਂ 31 ਦਸੰਬਰ ਦੇ ਵਿਚਾਲੇ ਲੱਗਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਕਿਹੜੇ ਕਿਹੜੇ ਇਲਾਕਿਆਂ ਵਿੱਚ ਖੇਤਰਾਂ ਮੀਂਹ ਪੈ ਸਕਦਾ ਜਾਂ ਮੌਸਮ ਸਾਫ਼ ਰਹੇਗਾ, ਧੁੰਦ ਦੇ ਆਸਾਰ ਕੀ ਰਹਿਣਗੇ, ਤਾਂ ਕਦੋਂ ਜਿਹੜੀ ਕੜਾਕੇ ਠੰਡ ਜਾਂ ਸੰਘਣੀ ਧੁੰਦ ਪੈਣ ਦੇ ਆਸਾਰ ਬਰਕਰਾਰ ਰਹਿਣਗੇ, ਤਾਂ ਕਦੋਂ ਜਿਹੜੇ ਸਾਰਾ ਸਾਰਾ ਦਿਨ ਜਾਂ ਆਪਾਂ ਗੱਲ ਕਰੀਏ ਬਹੁਤੇ ਜਿਵੇਂ ਅੱਧੇ ਅੱਧੇ ਦਿਨ ਸਾਰਾ ਦਿਨ ਧੁੰਦ ਪੈਂਦੀ, ਉਹ ਜਿਹੜਾ ਮਾਹੌਲ ਕਦੋਂ ਬਣਦਾ ਦਿਖਾਈ ਦੇ ਰਿਹਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 17 18, ਠੀਕ ਹੈ, ਦੋ ਦਿਨਾਂ ਦੇ ਵਿੱਚ ਮੌਸਮ ਜਿਹੜਾ ਇਸ ਤਰ੍ਹਾਂ ਹੀ ਬਣਿਆ ਰਹੇਗਾ, ਯਾਨੀ ਕਿ 17 18 ਤੋਂ ਲੈ ਕੇ 20 21 ਜਾਂ 23 24 ਤੱਕ ਮੌਸਮ ਇਸ ਤਰ੍ਹਾਂ ਹੀ ਰਹਿਣ ਦੇ ਆਸਾਰ ਨੇ। ਤਾਂ 20 ਦੇ ਦਰਮਿਆਨ ਇੱਕ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਪੱਛਮੀ ਸਿਸਟਮ, ਤਾਂ ਜਿਸ ਦਾ ਪ੍ਰਭਾਵ ਪਹਾੜਾਂ ਤੇ ਵੇਖਣ ਨੂੰ ਮਿਲੇਗਾ। ਉਚੇਰੀ ਜਿਹੜੇ ਪਹਾੜੀ ਇਲਾਕੇ ਹੋ ਗਏ, ਹਿਮਾਚਲ ਦੇ ਹੋ ਗਏ, ਉੱਤਰਾਖੰਡ ਦੇ ਹੋ ਗਏ ਜਾਂ ਆਪਣੇ ਜੰਮੂ ਕਸ਼ਮੀਰ, ਲਦਾਖ ਦੇ ਖੇਤਰ ਜਿਹੜੇ ਉੱਪਰਲੇ ਉਚੇਰੀ ਪਹਾੜੀ ਇਲਾਕੇ ਨੇ, ਇੱਥੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਜਿਹੜੇ ਥੱਲੜੇ ਇਲਾਕੇ ਹੋਣਗੇ, ਇੱਥੇ ਜਿਹੜਾ ਮੀਂਹ ਦੇ ਛਰਾਟੇ ਪੈ ਸਕਦੇ ਨੇ। ਪੰਜਾਬ ਵਿੱਚ ਵੀ 10 ਤੋਂ 15% ਖੇਤਰਾਂ ਵਿੱਚ ਚਾਂਸ ਹੈਗੇ ਨੇ। ਥੋੜ੍ਹੇ ਬਹੁਤ ਇਲਾਕਿਆਂ ਵਿੱਚ ਹਲਕੇ ਜਾਂ ਇੱਕ ਦੋ ਖੇਤਰਾਂ 'ਚ ਹੋ ਸਕਦਾ ਦਰਮਿਆਨੇ ਛਰਾਟੇ ਪੈ ਸਕਦੇ, ਜ਼ਿਆਦਾਤਰ ਮੀਂਹ ਰਹੇਗਾ ਹਲਕਾ ਦਰਮਿਆਨਾ ਰਹਿਣ ਦੇ ਆਸਾਰ ਨੇ। ਤਾਂ ਪੰਜਾਬ ਦੇ ਨਾਲ ਲੱਗਦੇ ਸੂਬੇ ਉੱਤਰੀ ਹਰਿਆਣਾ, ਰਾਜਸਥਾਨ ਦੇ ਲਗਭਗ ਜ਼ਿਆਦਾਤਰ ਮੌਸਮ ਠੀਕ ਠਾਕ, ਫਿਰ ਵੀ ਬਾਈ ਚਾਂਸ ਜਿਹੜੀ ਬੱਦਲਵਾਈ ਗੁਜ਼ਰੇਗੀ, ਠੀਕ ਹੈ, 20 21 ਦਸੰਬਰ ਦੇ ਆਸ-ਪਾਸ। 20 ਤੋਂ ਲੈ ਕੇ 22 ਦਸੰਬਰ ਦੇ ਦਰਮਿਆਨ ਇੱਕ ਅੱਧੀ ਵਾਰ ਹੋ ਸਕਦਾ ਹੈ ਕਿ ਹਲਕੀਆਂ ਕਣੀਆਂ ਤੋਂ ਲੈ ਕੇ ਹਲਕੇ ਛਰਾਟੇ ਪੈ ਸਕਦੇ, ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਕੋਈ ਜ਼ਿਆਦਾ ਆਪਾਂ ਗੱਲ ਕਰੀਏ ਮੀਂਹ ਦੇ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ। ਉਸ ਤੋਂ ਬਾਅਦ ਜਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ 25 26 ਤੋਂ ਲੈ ਕੇ 30 31 ਦੇ ਦਰਮਿਆਨ ਇੱਕ ਸਿਸਟਮ ਲੱਗ ਸਕਦਾ, ਜੋ ਕਿ ਹੁਣ ਦੀਆਂ ਰਡਾਰ ਸਿਸਟਮ ਨੇ, ਠੀਕ ਹੈ, ਤਾਂ ਕਾਫੀ ਇਲਾਕਿਆਂ ਵਿੱਚ ਮੀਂਹ ਪੈ ਸਕਦਾ, ਖਾਸ ਤੌਰ ਤੇ ਪੰਜਾਬ ਦੇ ਬਹੁਤੇ ਇਲਾਕੇ, ਉੱਤਰ ਪੂਰਬੀ ਇਲਾਕੇ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਮਾਝੇ ਦੁਆਬਾ ਦੇ ਖੇਤਰ ਹੋ ਗਏ, ਉੱਤਰ ਪੱਛਮੀ ਪਹਾੜਾਂ ਦਾ ਆਪਣੇ ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਮੱਧ ਕੇਂਦਰ ਹੋ ਗਏ, ਕੁਛ ਉੱਤਰੀ ਆਪਣੇ ਰਾਜਸਥਾਨ ਦੇ ਖੇਤਰ ਹੋ ਗਏ, ਉੱਤਰ ਪੱਛਮੀ ਜਾਂ ਆਪਣੇ ਹਰਿਆਣਾ ਦੇ ਪੱਛਮੀ ਯੂਪੀ ਤੱਕ ਬਹੁਤੇ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਮੀਂਹ ਪੈ ਸਕਦਾ ਹੁਣ ਤੇ ਜੋ ਵੀ ਰਡਾਰ ਸਿਸਟਮ। ਬਾਕੀ ਇਸ ਵਿੱਚ ਕਾਫੀ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ ਤੇ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਜੇ ਧੁੰਦਾਂ ਦੀ ਗੱਲ ਕਰੀਏ ਤਾਂ ਅਜੇ ਫਿਲਹਾਲ ਇਸ ਤਰ੍ਹਾਂ ਹੀ ਜਿਹੜਾ ਮੌਸਮ ਬਣਿਆ ਰਹੇਗਾ, ਯਾਨੀ ਕਿ ਅਗਲੇ ਹਫ਼ਤੇ ਤੱਕ ਇਸ ਤਰ੍ਹਾਂ ਮੌਸਮ ਜਿਹੜਾ ਤੜਕਸਾਰ ਨੂੰ ਯਾਨੀ ਕਿ ਬਹੁਤੇ ਆਪਾਂ ਗੱਲ ਕਰੀਏ ਇਲਾਕਿਆਂ ਵਿੱਚ ਧੁੰਦ ਪੈਣ ਦੇ ਆਸਾਰ ਰਹਿਣਗੇ। ਕੁਝ ਖੇਤਰਾਂ ਵਿੱਚ ਖਾਸ ਤੌਰ ਤੇ ਦੱਖਣ ਪੱਛਮੀ ਇਲਾਕੇ ਹੋ ਗਏ, ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਹੋ ਗਿਆ, ਅਬੋਹਰ ਮਲੋਟ ਹੋ ਗਿਆ, ਫਰੀਦਕੋਟ ਹੋ ਗਿਆ, ਆਪਣਾ ਪਟਿਆਲਾ ਸੰਗਰੂਰ ਦੇ ਇਲਾਕੇ ਹੋ ਗਏ, ਨਾਲ ਲੱਗਦੇ ਮੋਗਾ ਦੇ ਖੇਤਰ, ਲੁਧਿਆਣਾ ਦੇ ਕੁਛ, ਬਰਨਾਲਾ ਦੇ ਖੇਤਰ, ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਉੱਤਰ ਪੱਛਮੀ ਸਿਰਸਾ, ਹਿਸਾਰ, ਫਤਿਹਾਬਾਦ ਤੋਂ ਲੈ ਕੇ ਕੈਥਲ ਤੱਕ ਕਹਿ ਸਕਦੇ ਹਾਂ, ਜਾਂ ਦੱਖਣੀ ਖੇਤਰ ਹੋ ਗਏ ਕੁਛ ਆਪਣੇ ਉੱਤਰ ਪੱਛਮੀ ਇਲਾਕੇ ਰਾਜਸਥਾਨ ਦੇ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਜਾਂ ਨਾਲ ਲੱਗਦੇ ਕੁਝ ਸੰਗਰੀਆ ਦੇ ਇਲਾਕੇ ਹੋ ਗਏ, ਸ਼੍ਰੀ ਗੰਗਾਨਗਰ ਹੋ ਗਿਆ, ਇਸ ਦੇ ਆਸ-ਪਾਸ ਬੀਕਾਨੇਰ ਦੇ ਖੇਤਰ, ਇੱਥੇ ਜਿਹੜੀ ਧੁੰਦ ਕਾਫੀ ਇਲਾਕਿਆਂ ਵੱਡੇ ਪੱਧਰ ਤੇ ਵੇਖਣ ਨੂੰ ਮਿਲੇਗੀ। ਕੁਝ ਕੁ ਇਲਾਕੇ ਹੋ ਸਕਦੇ ਜਿੱਥੇ ਕਿ 10, 11, 12 ਵਜੇ ਤੱਕ ਤੜਕਸਾਰ ਨੂੰ ਧੁੰਦ ਬਣੀ ਰਹੇਗੀ, ਪਰ ਜ਼ਮੀਨੀ ਪੱਧਰ ਧੁੰਦ ਦੇ ਹੌਲੀ ਹੌਲੀ ਜਿਵੇਂ ਜਿਵੇਂ ਟਾਈਮ ਪਵੇਗਾ, ਠੀਕ ਹੈ, ਧੁੰਦ ਥੱਲੇ ਡਿੱਗ ਜੇਗੀ, ਤਾਂ ਫਿਰ ਤੋਂ ਜਿਹੜੀ ਦੁਪਹਿਰ ਵੇਲੇ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਪਰ ਮਾਝੇ ਦੁਆਬੇ ਦੇ ਖੇਤਰਾਂ ਵਧੀਆ ਧੁੱਪ ਲੱਗ ਸਕਦੀ, ਫਿਰ ਵੀ ਉੱਥੇ ਵੀ ਜਿਹੜੀ ਧੁੰਦ ਪੈਣ ਦੇ ਆਸਾਰ ਰਹਿਣਗੇ। ਤੜਕਸਾਰ ਨੂੰ 9-10 ਵਜੇ ਤੱਕ ਕਹਿ ਸਕਦੇ ਹਾਂ ਕਿ ਕੁਝ ਕੁ ਇਲਾਕਿਆਂ ਵਿੱਚ ਧੁੱਪ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕਿਆਂ 9, 10 ਜਾਂ 11 ਵਜੇ ਤੱਕ ਸੂਰਜ ਜਿਹੜਾ ਦਿਖਾਈ ਦੇ ਸਕਦਾ। ਉਸ ਤੋਂ ਬਾਅਦ ਦੁਪਹਿਰ ਵੇਲੇ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਦੁਪਹਿਰ ਵੇਲੇ ਫਿਰ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਸ਼ਾਮ ਵੱਲ ਨੂੰ ਜਿਵੇਂ ਜਿਵੇਂ ਸ਼ਾਮ ਬੀਤੇਗੀ ਫਿਰ ਤੋਂ ਥੋੜ੍ਹੀ ਜਿਹੀ ਮੱਧਮ ਜਿਹੀ ਧੁੱਪ, ਕਿਉਂਕਿ ਦੋ ਜਿਹੜਾ ਸਿਸਟਮ ਆਉਂਦੇ ਦਿਖਾਈ ਦੇ ਰਹੇ ਨੇ, ਇੱਕ 20, 21 ਦੇ ਆਸ-ਪਾਸ 18 ਤੋਂ ਲੈ ਕੇ 19, 20, ਉਸ ਤੋਂ ਬਾਅਦ 21, 22 ਦੇ ਦਰਮਿਆਨ, ਉਸ ਤੋਂ ਬਾਅਦ 26 ਤੋਂ ਲੈ ਕੇ 27, 28 ਅਤੇ 31 ਦੇ ਦਰਮਿਆਨ, ਜਿਸ ਕਰਕੇ ਬੱਦਲਵਾਈ ਮੱਧਮ ਰਹਿ ਸਕਦੀ, ਯਾਨੀ ਕਿ ਧੁੱਪ ਆਪਾਂ ਗੱਲ ਕਰੀਏ ਜਿਹੜਾ ਧੁੱਪ ਕਾਫੀ ਇਲਾਕਿਆਂ ਵਿੱਚ ਮੱਧਮ ਜਿਹੀ ਧੁੱਪ ਤੇ ਕੁਝ ਕੁ ਇਲਾਕਿਆਂ ਵਧੀਆ ਧੁੱਪ ਲੱਗ ਸਕਦੀ, ਬੱਦਲਵਾਈ ਅੱਗੋਂ ਕ੍ਰਾਸ ਕਰੇਗੀ, ਜਿਸ ਕਰਕੇ ਮੱਧਮ ਜਿਹੀ ਧੁੱਪ ਲੱਗਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਤਾਂ ਕੋਹਰਾ ਪੈਣ ਦੀ ਕੋਈ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ, ਮੌਸਮ ਲਗਭਗ ਠੀਕ ਠਾਕ ਅਗਲੇ ਹਫ਼ਤੇ ਤੱਕ। ਜਿਹੜੀ ਇੱਕ ਸਾਰਾ ਸਾਰਾ ਦਿਨ ਅੱਧਾ ਅੱਧਾ ਦਿਨ ਧੁੰਦਾਂ ਪੈਂਦੀਆਂ, ਉਸ ਦੇ ਵੀ ਆਸਾਰ ਬਣਦੇ ਦਿਖਾਈ ਨਹੀਂ ਦੇ ਰਹੇ ਹੈਗਾ। ਜੋ ਵੀ ਅਪਡੇਟ ਹੋਵੇਗੀ ਆਪਾਂ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਾਂਗੇ। ਤਾਂ ਫਿਲਹਾਲ 20, 21 ਵਾਲਾ ਸਿਸਟਮ ਠੀਕ ਠਾਕ, ਕੋਈ ਜ਼ਿਆਦਾ ਇਸ ਵਿੱਚ ਮੀਂਹ ਦੇ ਆਸਾਰ ਨਹੀਂ ਰਹਿਣਗੇ। ਜਿੰਨਾ ਵੀ ਪਾਣੀ ਲਾਉਣਾ ਕਣਕ ਨੂੰ ਲਾ ਸਕਦੇ ਨੇ, ਠੀਕ ਹੈ, ਕਿਉਂਕਿ ਜ਼ਿਆਦਾ ਸਿਸਟਮ ਇਹ ਜਿਹੜਾ ਤਗੜਾ ਨਹੀਂ ਹੈਗਾ। ਉਸ ਤੋਂ ਬਾਅਦ ਅਗਲਾ ਜਿਹੜਾ ਸਿਸਟਮ ਲੱਗੇਗਾ 25 ਤੋਂ ਲੈ ਕੇ ਜਾਂ 26 ਤੋਂ ਲੈ ਕੇ 31 ਦਸੰਬਰ ਦੇ ਦਰਮਿਆਨ, ਉਸ ਵਿੱਚ ਹੋ ਸਕਦਾ ਕਿ ਜਿਹੜਾ ਸਿਸਟਮ ਜ਼ਿਆਦਾ ਵੇਖਣ ਨੂੰ ਮਿਲ ਸਕਦਾ, ਪਰ ਹੁਣ ਦੀਆਂ ਰਡਾਰ ਸਿਸਟਮ ਨੇ ਇਸ ਵਿੱਚ ਕਾਫੀ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ। ਪਹਿਲਾਂ ਜਿਹੜਾ ਸਿਸਟਮ ਸੀ 20, 21 ਵਾਲਾ ਕਾਫੀ ਦਿਖਾ ਰਿਹਾ ਸੀ ਰਡਾਰ ਸਿਸਟਮ, ਪਰ ਹੁਣ ਕਾਫੀ ਕਮਜ਼ੋਰ ਜਿਹੜਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ 25, 26 ਤੋਂ ਲੈ ਕੇ 31 ਦਸੰਬਰ ਦੇ ਦਰਮਿਆਨ ਲੱਗ ਸਕਦਾ ਹੈ। ਤਾਂ ਜੇਕਰ ਸਿਸਟਮ ਜ਼ਿਆਦਾ ਲੱਗਦਾ ਵਾ, ਘੱਟ ਲੱਗਦਾ, ਠੀਕ ਹੈ, ਤਾਂ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਆਪਾਂ ਚੈਨਲ ਤੇ ਪਹਿਲਾਂ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਫਿਲਹਾਲ 31 ਦਸੰਬਰ ਤੱਕ ਮੌਸਮ ਠੀਕ ਠਾਕ ਹੈ, ਠੀਕ ਹੈ। ਆਪਾਂ ਗੱਲ ਕਰੀਏ ਹਫ਼ਤੇ ਤੱਕ ਇਸ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ। ਟੈਂਪਰੇਚਰ ਰਾਤ ਦਿਨ ਦੇ ਇਸ ਤਰ੍ਹਾਂ ਹੀ ਬਣੇ ਰਹਿਣਗੇ। ਰਾਤ ਦੇ ਟੈਂਪਰੇਚਰ 7 ਤੋਂ ਲੈ ਕੇ 6, 7 ਤੋਂ ਲੈ ਕੇ 9, 10, 11 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਸਵੇਰ ਵੇਲੇ ਜਿਹੜਾ 19, 20 ਤੋਂ ਲੈ ਕੇ ਕਿਤੇ ਕਿਤੇ ਆਪਾਂ ਗੱਲ ਕਰੀਏ 21, 22, 23, 24 ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ। ਮੌਸਮ ਲਗਭਗ ਇੱਕ ਹਫ਼ਤੇ ਤੱਕ ਠੀਕ ਠਾਕ ਹੈ। ਉਸ ਤੋਂ ਬਾਅਦ ਜੋ ਵੀ ਇਸ ਵਿੱਚ ਬਦਲਾਅ ਵੇਖਣ ਨੂੰ ਮਿਲਣਗੇ, ਤੁਹਾਡੇ ਤੱਕ ਜਾਣਕਾਰੀ ਇਹ ਚੈਨਲ ਤੇ ਪਹੁੰਚਾ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।